ਚੋਰ ਬੜੇ ਸ਼ਾਤਰ ਨੇ। ਚੋਰ ਉਸ ਟਾਈਮ ਤੇ ਉੱਠ ਕੇ ਚੋਰੀ ਕਰਦੇ ਆ ਜਦ ਸਾਧ ਬੰਦੇ ਉੱਠ ਕੇ ਕਰਦੇ ਆ ਭਗਤੀ। ਸਾਥੀਓ, ਬਈ ਚੋਰਾਂ ਨੇ ਬਾਜ਼ ਨਹੀਂ ਆਣਾ, ਕਿਉਂਕਿ ਚੋਰਾਂ ਨੂੰ ਕਿਸੇ ਦਾ ਡਰ ਨਹੀਂ ਹੈ, ਕਿਸੇ ਦਾ ਭੌ ਨਹੀਂ ਹੈ। ਪ੍ਰਸ਼ਾਸਨ ਨੂੰ ਹੀ ਕਰਨੀ ਪੈਣੀ ਹੈ ਸਖਤੀ ਸਾਥੀਓ, ਪ੍ਰਸ਼ਾਸਨ ਨੂੰ ਹੀ ਕਰਨੀ ਪੈਣੀ ਹੈ ਸਖਤੀ ਸਾਥੀਓ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ ਜਾਡਲੇ ਵਿਖੇ ਮੌਜੂਦ ਹਾਂ। ਚੰਦ ਕੁ ਦਿਨ ਪਹਿਲਾਂ ਵੀ ਜਾਡਲੇ ਤੋਂ ਤਸਵੀਰਾਂ ਦਿਖਾਈਆਂ ਸੀ ਜਦ ਇੱਥੇ ਗੋਲੀਆਂ ਚੱਲੀਆਂ ਸਨ ਭੁਪਿੰਦਰ jadla ਹੁਣਾਂ ਦੇ ਘਰ ਦੇ ਬਾਹਰ। ਅੱਜ ਅਸੀਂ ਮੁੱਖ ਮਾਰਗ ਤੇ ਮੌਜੂਦ ਹਾਂ, ਮੁੱਖ ਬਾਜ਼ਾਰ ਹੈ, ਤੁਸੀਂ ਦੇਖੋ ਕਿਵੇਂ ਬਾਜ਼ਾਰ ਭਰਿਆ, ਸੰਘਣਾ ਬਾਜ਼ਾਰ ਹੈ। ਔਰ ਇੱਥੇ ਕੱਲ ਰਾਤੀ ਕਹਿ ਲਈਏ ਜਾਂ ਤੜਕਸਾਰ ਕਹਿ ਲਈਏ ਚੋਰੀ ਹੋਈ ਹੈ। ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਚੋਰਾਂ ਨੇ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ। ਪਹਿਲੀ ਦੁਕਾਨ ਤਾਂ ਇਹ ਹੈ ਜੀ ਡੇਲੀ ਨੀਡਸ ਵਾਲੀ ਗਰੋਸਰੀ ਸਟੋਰ ਹੈ। ਚੋਰ ਇਸ ਦੁਕਾਨ ਦੇ ਤਾਲੇ ਤੋੜ ਕੇ, ਜਿੰਦਰੇ ਤੋੜ ਕੇ ਅੰਦਰ ਦਾਖਲ ਹੁੰਦੇ, ਕਿਉਂਕਿ ਜਿੰਦਰਾ ਕੱਲ੍ਹ ਤੋਂ ਹੀ ਬੜਾ ਮਸ਼ਹੂਰ ਹੋ ਰਿਹਾ। ਵਿਧਾਨ ਸਭਾ 'ਚ ਵੀ ਚਰਚਾ ਚੱਲੀ, ਲੇਕਿਨ ਵਿਧਾਨ ਸਭਾ 'ਚ ਜਿੰਦੇ ਲਾਉਣ ਦੀ ਗੱਲ ਹੋਈ ਸੀਗੀ, ਇੱਥੇ ਚੋਰਾਂ ਨੇ ਜਿੰਦੇ ਜਿਹੜੇ ਆ ਤੋੜੇ ਆ। ਇੱਧਰ ਵੀ ਧਿਆਨ ਦੇਣਾ ਬਹੁਤ ਜ਼ਰੂਰੀ ਆ। ਤਿੰਨ ਤਾਲੇ ਤੋੜ ਕੇ ਚੋਰ ਇਸ ਦੁਕਾਨ ਦੇ ਅੰਦਰ ਦਾਖਲ ਹੁੰਦੇ ਆ ਔਰ ਕੈਸ਼ ਇੱਥੋਂ ਚੋਰੀ ਕਰਕੇ ਲੈ ਕੇ ਗਏ ਆ, ਗੱਲਾ ਭੰਨ ਕੇ LED ਲੈ ਕੇ ਗਏ ਆ, ਕੰਪਿਊਟਰ ਦਾ ਸਮਾਨ ਲੈ ਕੇ ਗਏ ਆ। ਔਰ ਜਾਂਦੇ ਜਾਂਦੇ ਚੋਰਾਂ ਨੇ, ਜੋ ਸਾਡੇ ਸੁਣਨ ਚ ਆਇਆ, ਜੋ ਦੱਸਿਆ ਜਾ ਰਿਹਾ, ਜੋ ਕਿਹਾ ਜਾ ਰਿਹਾ ਕਿ ਸ਼ਹਿਦ ਦੀ ਬੋਤਲ ਵੀ ਜਿਹੜੀ ਚੱਕਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਮੌਸਮ ਖਰਾਬ ਹੈ ਤਾਂ ਹੋ ਸਕਦਾ ਚੋਰਾਂ ਦਾ ਗਲਾ ਖਰਾਬ ਹੋ ਗਿਆ ਹੋਵੇ। ਪਰ ਚੋਰਾਂ ਦਾ ਗਲਾ ਖਰਾਬ, ਮੌਸਮ ਖਰਾਬ ਤਾਂ ਬਾਅਦ ਦੀ ਗੱਲ ਹੈ, ਵੱਡੀ ਗੱਲ ਇਹ ਹੈ ਕਿ ਹਾਲਾਤ ਬਹੁਤ ਖਰਾਬ ਨੇ। ਇੱਕ ਵਾਰੀ ਦੁਕਾਨ ਤੇ ਜਿਹੜਾ EMPLOYEE ਬੈਠਾ ਉਹਨਾਂ ਗੱਲਬਾਤ ਕਰਦੇ ਹਾਂ ਤੇ ਬਾਕੀ ਦੁਕਾਨਾਂ ਤੇ ਵੀ ਜਾਵਾਂਗੇ, ਉਹਨਾਂ ਤੋਂ ਪੁੱਛਾਂਗੇ ਉਹਨਾਂ ਦਾ ਕੀ ਕੀ ਨੁਕਸਾਨ ਹੋਇਆ। ਭਾਜੀ, ਚੋਰੀ ਦੀ ਘਟਨਾ ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ ਜੀ?
ਭਾਈ ਰਾਤੀ 1:30 ਤੋਂ 2 ਵਜੇ ਪਤਾ ਲੱਗਾ ਜੀ ਆਪਾਂ ਨੂੰ।
ਅੱਛਾ।
ਅਤੇ ਸਿਕਿਉਰਟੀ ਗਾਰਡ ਦਾ ਫੋਨ ਆਇਆ ਸੀ ਰਾਤੀ ਵੀ ਚੋਰੀ ਹੋ ਗਈ ਆ, ਉਦੋਂ ਪਤਾ ਲੱਗਾ ਭਾਜੀ।
ਤੇ CCTV 'ਚ ਬੰਦੇ ਪਛਾਣ ਚਾਹੁੰਦੇ ਕੌਣ ਆ?
ਬਈ ਮੂੰਹ ਕਵਰ ਕੀਤੇ ਹੋਏ ਭਾਜੀ ਉਹਨਾਂ ਦੇ, ਬਾਕੀ ਦੋ ਬੰਦੇ ਜਿਹੜੇ ਚੱਕਦੇ ਸਮਾਨ ਭਾਜੀ ਇੱਥੋਂ।
ਅੱਛਾ, ਦੁਕਾਨ ਅੰਦਰ ਕਿੰਨੇ ਜਾਣੇ ਦਾਖਲ ਹੁੰਦੇ ਆ?
ਭਾਈ ਦੋ ਜਣੇ ਜੀ।
ਤੇ ਸ਼ਟਰ ਦੇ ਲੋਕ ਤੋੜ ਕੇ ਦਾਖਲ ਹੋਏ ਕਿ ਸ਼ਟਰ ਪੱਟ ਕੇ?
ਭਾਈ ਸ਼ਟਰ ਦੇ ਲੋਕ ਤੋੜ ਕੇ ਦਾਖਲ ਹੋਏ ਜੀ।
ਅੱਛਾ, ਤੇ ਤੁਸੀਂ ਸੈਂਟਰ ਲੋਕ ਨਹੀਂ ਲਾਇਆ ਹੋਇਆ ਸੀ?
ਸੈਂਟਰ ਲੋਕ ਨਹੀਂ ਲੱਗਾ ਸੀ ਭਾਜੀ ਯਾਰ, ਅਤੇ ਤਿੰਨ ਲੋਕ ਲਾਏ ਸੀਗੇ, ਤਿੰਨੇ ਲੋਕ ਤੋੜ ਕੇ ਅੰਦਰ ਆਏ।
ਤੇ CCTV 'ਚ ਕੋਈ ਤਾਂ ਤਸਵੀਰਾਂ ਆਉਂਦੀਆਂ ਕਿ ਲੋਕ ਕਿੱਦਾਂ ਤੋੜੇ ਉਹਨਾਂ ਨੇ?
ਹਾਂਜੀ ਆਉਂਦੇ ਜੀ, ਬਾਕੀ ਹੁੰਦਾ CCTV ਵਗੈਰਾ ਆਉਂਦੇ ਪਏ ਆ।
ਕੀ ਔਜ਼ਾਰ ਕਿਹੜੇ ਸੀਗੇ ਉਹਨਾਂ ਕੋਲ?
ਭਾਈ ਐਡੀ ਐਡੇ ਰੋਡ ਦੀਆਂ ਪੱਤੀਆਂ ਵਗੈਰਾ ਉਹਨਾਂ ਕੋਲ ਜਿਹਦੇ ਨਾਲ ਤੋੜਿਆ।
ਅੱਛਾ, ਕੋਈ ਕੱਦ ਕਾਠੀ ਦੇਖ ਕੇ ਚੋਰਾਂ ਦੀ CCTV ਦੇਖ ਕੇ ਕੋਈ ਪਤਾ ਅੰਦਾਜ਼ਾ ਹੁੰਦਾ ਕੌਣ ਹੈ, ਵੀ ਪਹਿਲਾਂ ਕੋਈ ਆਇਆ ਹੋਵੇ ਇੱਥੇ?
ਹਾਂਜੀ। ਇੱਦਾਂ ਨਹੀਂ ਬਈ ਕਵਰ ਕੀਤਾ, ਬਾਕੀ ਕੋਈ ਪਤਾ ਨਹੀਂ ਹੈ ਕਿ ਇੱਦਾਂ ਚਾਂਸ ਜਾਂ ਫਸਟ ਟਾਈਮ ਹੋਇਆ ਜਿੱਥੇ।
ਨੁਕਸਾਨ ਕਿੰਨਾ ਹੋਇਆ ਜੀ?
ਨੁਕਸਾਨ ਭਾਅ ਜੀ ਇੱਕ LED ਲੈ ਗਏ ਸਾਹਮਣੇ ਵਾਲੀ, ਬਾਕੀ ਕੰਪਿਊਟਰ ਦਾ ਲੈ ਗਏ ਸਾਰਾ ਚੱਕ ਕੇ ਜੀ। ਬਾਕੀ ਗੱਲੇ 'ਚ ਪਿਆ ਸੀ 18 ਤੋਂ 20 ਕੁ ਹਜ਼ਾਰ ਰੁਪਇਆ ਭਾਅ ਜੀ।
ਤੇ ਇਹ ਗੱਲਾ ਹੁਣ ਟੁੱਟਿਆ ਹੀ ਲੱਗਦਾ ਨਾ?
ਟੁੱਟਿਆ ਹੋਇਆ ਭਾਅ ਜੀ, ਇੱਕ ਰਾਤੀ ਲੋਕ ਲਾ ਗਏ ਸੀਗੇ, ਬਾਕੀ ਹੁਣ ਉਹਨਾਂ ਨੇ ਤੋੜਿਆ ਹੋਇਆ ਜਿੱਦਾਂ ਤੋੜ ਕੇ ਰੱਖਿਆ ਹੋਇਆ ਜੀ।
ਜਿਵੇਂ ਹੁਣ ਤੁਹਾਡੀ ਗਰੋਸਰੀ ਸਟੋਰ ਹੈ ਇੱਥੇ, ਡੇਲੀ ਨੀਡਸ ਦਾ ਸਮਾਨ ਆ, ਤੇ ਇੱਥੋਂ ਕੋਈ ਸਮਾਨ ਚੱਕ ਕੇ ਲੈ ਕੇ ਗਏ?
ਹਾਂਜੀ ਹਾਂਜੀ। ਨਹੀਂ ਭਾਅ ਜੀ, ਸਮਾਨ ਨਹੀਂ ਕੋਈ ਚੱਕਿਆ ਹੈਗਾ। ਇੱਕ ਸ਼ਹਿਦ ਦੀ ਸ਼ੀਸ਼ੀ ਚੱਕੀ, ਉਹ ਵੀ ਬਾਹਰ ਸੁੱਟ ਗਏ, ਮਤਲਬ ਤੋੜ ਕੇ ਬਾਹਰ ਹੀ ਪਈ ਉਹ ਵੀ। ਬਾਕੀ ਸਮਾਨ ਨਹੀਂ ਕੋਈ ਚੱਕਿਆ ਹੈਗਾ ਭਾਅ ਜੀ।
ਅੱਛਾ, ਜਿਹੜੀ LED ਲੈ ਕੇ ਗਈ ਉਹਦਾ ਸਾਈਜ਼ ਕੀ ਸੀਗਾ?
32 ਇੰਚੀ ਸੀ ਭਾਅ ਜੀ, 32 ਇੰਚੀ ਸੀਗੀ।
32 ਇੰਚੀ। ਤੋਂ DVR ਵਗੈਰਾ ਇੱਥੇ ਹੀ ਰਹਿ ਗਿਆ?
DVR ਤਾਂ ਹੈਗਾ ਭਾਅ ਜੀ, ਉਹਦੇ ਫੁਟੇਜ ਵਗੈਰਾ ਹੈਗੀ ਉਹਨਾਂ ਦੀ।
ਜੀ।
ਬਾਕੀ ਚੱਲਦਾ ਪਿਆ, ਕੀਤਾ ਹੋਇਆ, ਚੌਂਕੀ ਵਗੈਰਾ ਚੱਲਦੀ ਪਈ ਆ।
ਪੁਲਿਸ ਕੰਪਲੇਂਟ ਕਰਾਤੀ?
ਹਾਂਜੀ ਹਾਂਜੀ, ਚੱਲਦੀ ਪਈ ਆ।
ਵੱਡਾ ਮਾਮਲਾ ਹੈ, ਚੋਰਾਂ ਵੱਲੋਂ 3 ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਜੇ ਅਸੀਂ ਕਹੀਏ ਚੋਰਾਂ ਨੂੰ ਕੋਈ ਭੌ ਨਹੀਂ ਹੈ, ਕੋਈ ਡਰ ਨਹੀਂ ਹੈ, ਚੋਰ ਬੇਖੌਫ ਨੇ, ਆਮ ਜਨਤਾ ਪਰੇਸ਼ਾਨ ਹੈ, ਆਮ ਜਨਤਾ ਅੰਦਰ ਸਹਿਮ ਦਾ ਮਾਹੌਲ ਹੈ, ਤਾਂ ਕੋਈ ਨਵੀਂ ਗੱਲ ਨਹੀਂ ਹੈ। ਪਰ ਵੱਡੀ ਗੱਲ ਇਹੀ ਹੈ, ਮਹੱਤਵਪੂਰਨ ਗੱਲ ਇਹੀ ਹੈ ਕਿ ਜੇਕਰ ਇਸ ਤਰੀਕੇ ਚੋਰ ਇੱਕੋ ਰਾਤਾਂ 'ਚ ਤਿੰਨ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਉਣਗੇ ਤਾਂ ਆਪਾਂ ਸਮਝੀਏ ਕਿ ਉਹ ਕਿੰਨੇ ਸ਼ਾਤਰ ਨੇ, ਕਿੰਨੇ ਚੁਸਤ ਨੇ, ਉਹਨਾਂ ਕੋਲ ਔਜ਼ਾਰ ਕਿੰਨੇ ਨੇ। ਜੇਕਰ ਕੋਈ ਦੁਕਾਨਦਾਰ CCTV ਕੈਮਰੇ ਨੂੰ ਦੇਖ ਕੇ ਤੜਕੇ 1:30-2 ਵਜੇ ਆਉਂਦਾ ਆਪਣਾ ਬਚਾਅ ਕਰਨ ਲਈ, ਦੁਕਾਨ ਦਾ ਬਚਾਅ ਕਰਨ ਲਈ, ਕਿਉਂਕਿ ਉਸ ਟਾਈਮ ਫੋਨ ਕਰਕੇ ਕਿਹਨੂੰ ਮਦਦ ਲਈ ਜਗਾਇਆ ਜਾ ਸਕਦਾ, ਇਹ ਵੱਡਾ ਸਵਾਲ ਹੈ, ਤਾਂ ਦੁਕਾਨਦਾਰਾਂ ਲਈ ਵੀ ਖਤਰਾ ਬਣ ਸਕਦਾ। ਇੱਧਰ ਵੀ ਚੋਰੀ ਹੋਈ ਹੈ ਜੀ?
ਆ ਵੀ ਹੋਈ, ਇੱਧਰ ਵੀ ਹੋਈ।
ਜੀ, ਤਾਂ ਆਹ ਦੁਕਾਨ ਤੇ ਵੀ ਚੋਰੀ ਹੋਈ ਹੈ। ਕੀ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਹਰਜੀਤ ਸਿੰਘ।
ਤੁਹਾਡੀ ਦੁਕਾਨ ਇਹ?
ਹਾਂਜੀ, ਉਹ ਭਾਜੀ ਉਹਨਾਂ ਦੀ ਇੱਧਰ।
ਜੀ ਜੀ, ਹਰਜੀਤ ਜੀ, ਕੀ ਇੱਥੇ ਕੀ ਚੋਰੀ ਹੋਇਆ ਜੀ?
ਪੈਸੇ ਹੋਏ ਥੋੜ੍ਹੇ ਜਿਹੇ ਬਸ ਜੀ ਜਿਹੜੇ ਭਾਨ ਭੂਨ ਸਕਿਆ।
ਅੱਛਾ, ਪੈਸੇ ਕੱਢ ਕੇ ਲੈ ਕੇ ਆਏ ਆ।
ਹਾਂ, ਬਸ ਆਹੀ ਹੋਇਆ ਬਸ।
ਇਹ ਗੱਲਾਂ ਦਿਖਾਈਓ ਮਾੜਾ ਜਿਹਾ ਖੋਲ ਕੇ ਜੀ। ਤਾਂ ਮਤਲਬ ਚੋਰਾਂ ਨੇ ਜ਼ਿਆਦਾ ਗਰੋਸਰੀ ਦੀਆਂ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਤੇ ਲੈ ਕੇ ਪੈਸੇ ਗਏ ਆ।
ਹਾਂਜੀ ਹਾਂਜੀ।
ਇੱਥੋਂ ਕਿੰਨੇ ਪੈਸੇ ਚੋਰੀ ਹੋਏ ਜੀ?
ਇਹ ਤਾਂ ਭਾਨ ਭੂਨ ਹੋਈ ਹੋਣੀ ਆ ਪੰਜ ਛੇ।
ਆਹ ਗੱਲਾਂ ਦੇਖੋ ਤੋੜਿਆ ਨਜ਼ਰ ਆ।
ਹਾਂਜੀ, ਆਹ ਤੋੜਿਆ ਜੀ, ਬਾਕੀ ਪਿੱਛੇ ਪਿੱਛੇ ਰਹਿ ਗਏ ਸੀ।
ਤੇ ਫਿਰ ਸ਼ਟਰ ਤੋੜ ਕੇ ਅੰਦਰ ਦਾਖਲ ਹੋਏ ਕਿ ਜਿੰਦਰੇ?
ਜੰਦਰੇ ਤੋੜ ਕੇ ਹੋਏ ਦਾਖਲ।
ਜਿੰਦਰੇ ਹੀ ਤੋੜ ਕੇ ਹੋਏ ਆ ਦਾਖਲ। ਤੇ ਸੈਂਟਰ ਲੋਕ ਇਹਨਾਂ ਨੇ ਲਾਇਆ ਸੀ ਅੰਦਰ?
ਨਹੀਂ, ਸੈਂਟਰ ਲੋਕ ਨਹੀਂ ਲਾਏ ਜੀ।
ਤਾਂ ਸੈਂਟਰ ਲੋਕ ਵੀ ਲਾਉਣਾ ਜ਼ਰੂਰੀ ਆ। ਹੁਣ ਇਸ ਗੱਲ ਨੂੰ ਆਪਾਂ ਸਮਝੀਏ ਤਾਂ ਆਮ ਜਨਤਾ ਨੂੰ ਵੀ ਅਸੀਂ ਚੌਕਸ ਸੁਚੇਤ ਕਰ ਰਹੇ ਹਾਂ ਕਿ ਸੈਂਟਰ ਲੋਕ ਜ਼ਰੂਰ ਲਾਓ।
ਹਾਂਜੀ।
ਤੇ CCTV ਹੈਗੀ ਤੁਹਾਡੇ ਕੋਲ ਕੋਈ? ਹੈਗੀ ਸੀ।
ਨਹੀਂ, ਇੱਧਰ ਨਹੀਂ ਹੈ, ਭਾਜੀ ਉਹਨਾਂ ਕੋਲ ਹੈਗੀ ਇੱਧਰ।
ਤਾਂ ਆਹ ਦੁਕਾਨ ਦੇ ਅੰਦਰ ਵੀ ਚੋਰੀ ਹੋਈ ਹੈ। ਤੀਜੀ ਦੁਕਾਨ ਉਹ ਦੱਸੀ ਜਾ ਰਹੀ ਹੈ, ਤੀਜੀ ਦੁਕਾਨ ਦੱਸੀ ਜਾ ਰਹੀ ਹੈ ਜਿਹਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ, ਔਰ ਦੱਸਿਆ ਜਾ ਰਿਹਾ ਕਿ ਇੱਥੋਂ 3-4 ਹਜ਼ਾਰ ਦੀ ਨਗਦੀ ਜਿਹੜੀ ਹੈ ਗੱਲਾ ਤੋੜ ਕੇ ਉਹ ਚੋਰੀ ਕੀਤੀ ਗਈ ਹੈ। ਤਾਂ ਤੁਸੀਂ ਇਹ ਦੇਖ ਲਓ ਕਿ ਜੋ ਸਾਨੂੰ ਹਾਲੇ ਤੱਕ ਸ਼ੁਰੂਆਤੀ ਜਾਣਕਾਰੀ ਪਹੁੰਚੀ ਉਹਦੇ ਆਧਾਰ ਤੇ ਗੱਲ ਕਰੀਏ ਕਿ ਚੌਂਕੀਦਾਰ ਨੇ ਹੀ 1:30 ਤੋਂ 2 ਵਜੇ ਦੇ ਕਰੀਬ ਜਿਹੜਾ ਸਾਰਿਆਂ ਨੂੰ ਫੋਨ ਕਾਲਸ ਕੀਤੀਆਂ ਕਿ ਚੋਰ ਵਾਰਦਾਤ ਨੂੰ ਅੰਜਾਮ ਦੇ ਗਏ ਆ, ਔਰ ਦੁਕਾਨਦਾਰਾਂ ਦੇ ਉਸ ਤੋਂ ਬਾਅਦ ਹੋਸ਼ ਉੱਡ ਜਾਂਦੇ, ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ। ਪੁਲਿਸ ਨੂੰ ਕੰਪਲੇਂਟ ਕੀਤੀ ਗਈ ਹੈ। ਮੁੱਖ ਬਾਜ਼ਾਰ ਦੀਆਂ ਤਸਵੀਰਾਂ ਤੁਸੀਂ ਦੇਖ ਲਈਆਂ ਜਿੱਥੇ ਘਟਨਾ ਨੂੰ ਅੰਜਾਮ ਦਿੱਤਾ ਗਿਆ ਚੋਰਾਂ ਵੱਲੋਂ, ਔਰ ਇਸ ਮਾਮਲੇ ਉੱਤੇ ਹੁਣ ਡੂੰਘਾਈ 'ਚ ਜਾਣਕਾਰੀ ਲੈਣ ਲਈ ਅਸੀਂ jadla ਚੌਂਕੀ ਵਿਖੇ ਚੌਂਕੀ ਇੰਚਾਰਜ ਵਿਕਰਮਜੀਤ ਸਿੰਘ ਹੁਣਾਂ ਦਾ ਬਿਆਨ ਲੈਣ ਪਹੁੰਚੇ, ਵਰਜਨ ਲੈਣ ਲਈ ਪਹੁੰਚਦੇ, ਤਾਂ ਇੱਕ ਵਾਰੀ ਉਹਨਾਂ ਤੋਂ ਸੁਣਦੇ ਹਾਂ ਇਸ ਪੂਰੇ ਮਾਮਲੇ ਉੱਤੇ ਉਹਨਾਂ ਦਾ ਕਹਿਣਾ ਕੀ ਹੈ।
ਇਹ ਕੱਲ੍ਹ ਰਾਤ ਦਰਮਿਆਨੀ ਰਾਤ ਨੂੰ ਕਰੀਬ 12-1 ਵਜੇ ਦੇ ਵਿੱਚ ਦੋ ਤਿੰਨਾਂ ਦੁਕਾਨਾਂ ਦੇ ਇੱਥੇ ਬਾਜ਼ਾਰ ਦੇ ਵਿੱਚ ਤਾਲੇ ਟੁੱਟੇ ਹਨ, ਜਿਨ੍ਹਾਂ ਦੇ ਵਿੱਚੋਂ ਇੱਕ ਦੁਕਾਨ ਡੇਲੀ ਨੀਡਸ ਸਟੋਰ ਹੈ, ਗਰੋਸਰੀ ਦਾ ਸਟੋਰ ਸੀ, ਉਹਦੇ ਵਿੱਚੋਂ 16,000 ਰੁਪਇਆ ਅਤੇ ਇੱਕ LCD ਲਾਹ ਕੇ ਲੈ ਗਏ ਆ। ਇੱਕ ਹੋਰ ਦੁਕਾਨ ਸੀਗੀ ਚਾਵਲਾ ਫੈਸ਼ਨ ਹੱਟ, ਉਹਦੇ ਗੱਲੇ ਵਿੱਚੋਂ 3,000 ਰੁਪਇਆ ਲੈ ਗਏ ਆ ਤਾਲੇ ਤੋੜ ਕੇ।
ਚਾਵਲਾ।
ਅਤੇ ਬਾਕੀ ਆਸ-ਪਾਸ ਸਾਰੇ ਕੈਮਰੇ ਲੱਗੇ ਹੋਏ ਸੀ। ਅਸੀਂ ਹੁਣ ਕਰ ਰਹੇ ਹਾਂ ਵੈਰੀਫਾਈ, ਟੀਮਾਂ ਬਣਾ ਕੇ ਕੈਮਰੇ ਵੀ ਚੈੱਕ ਕਰ ਰਹੇ ਹਾਂ। ਹਰ ਐਂਗਲ 'ਤੇ ਆਪਾਂ ਇਹਨਾਂ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਸਰ, ਚੌਕੀਦਾਰ ਨਹੀਂ ਸੀ ਮੌਕੇ ਤੇ?
ਇਹ ਚੌਂਕੀਦਾਰ ਜਿਹੜਾ ਸੀਗਾ, ਇਹ ਇਹਨਾਂ ਨੇ ਪੂਰੇ ਬਾਜ਼ਾਰ ਦੇ ਵਿੱਚ ਇੱਕ ਚੌਂਕੀਦਾਰ ਰੱਖਿਆ ਹੋਇਆ ਸੀ, ਜਿਹੜਾ ਕਿ ਉਹ ਦੂਸਰੇ ਪਾਸੇ ਬਾਜ਼ਾਰ 'ਚ ਆਪੋਜੀਟ ਸਾਈਡ 'ਤੇ ਗਿਆ ਹੋਇਆ ਸੀ।
ਸਾਥੀਓ, ਚੌਂਕੀ ਇੰਚਾਰਜ ਵਿਕਰਮਜੀਤ ਸਿੰਘ, ਉਹਨਾਂ ਦੀ ਗੱਲ ਕਰੀਏ ਤਾਂ ਬਹੁਤ ਕਾਬਲ ਅਫਸਰ ਨੇ, ਪਿਛਲੇ ਲੰਬੇ ਸਮੇਂ ਤੋਂ ਸਾਡੇ ਜਾਣਕਾਰ ਨੇ। ਔਰ ਜਦੋਂ ਅਸੀਂ ਕਸਬਾ ਵਾਸੀਆਂ ਨਾਲ ਵੀ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਪਰਸੋਂ ਹੀ ਸਰ ਨੇ ਜਿਹੜਾ ਜੁਆਇਨ ਕੀਤਾ ਔਰ ਬੜੀ ਸਖਤੀ ਕੀਤੀ। ਪਹਿਲਾਂ ਪਰਸੋਂ ਵੀ ਕੀਤੀ ਗਈ, ਕੱਲ੍ਹ ਵੀ ਸਖਤੀ ਕੀਤੀ ਗਈ, ਜਿਹੜੇ ਹੁੱਲੜਬਾਜ਼ ਉਹਨਾਂ ਨੂੰ ਨਕੇਲ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਔਰ ਚੌਂਕੀ ਇੰਚਾਰਜ ਸਾਹਿਬ ਨੇ ਵੀ ਦੱਸਿਆ ਕਿ ਸਾਰੇ ਐਂਗਲਸ ਤੇ ਉਹ ਕੰਮ ਕਰ ਰਹੇ ਆ। ਅੱਜ ਤਕਰੀਬਨ 6-7 ਬੰਦੇ ਜਿਹੜੇ ਮਾੜੇ ਅਨਸਰ ਨੇ, ਐਂਟੀ ਸੋਸ਼ਲ ਐਲੀਮੈਂਟਸ ਨੇ, ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ, ਉਹਨਾਂ ਨੂੰ ਵੈਰੀਫਾਈ ਕੀਤਾ ਗਿਆ, ਕਿਉਂਕਿ CCTV ਜਿਹੜੀ ਫੁਟੇਜ ਹੁੰਦੀ ਹੈ, ਜ਼ਿਆਦਾਤਰ ਦੁਕਾਨਾਂ ਅੰਦਰ ਅਸੀਂ ਦੇਖਦੇ ਜਦੋਂ ਘਟਨਾ ਹੋ ਜਾਂਦੀ ਆ ਤਾਂ ਪਿਕਸਲ ਫਟ ਜਾਂਦੇ ਜਦੋਂ ਜ਼ੂਮ ਕੀਤਾ ਜਾਂਦਾ, ਔਰ ਚਿਹਰੇ ਬੰਨੇ ਹੋਏ ਆ, ਮੂੰਹ ਢੱਕੇ ਹੋਏ ਆ। ਤਾਂ ਉਹ ਕਹਿੰਦੇ ਕਿ ਮੈਂ ਆਪਣੇ ਵੱਲੋਂ ਪੂਰਾ ਜ਼ੋਰ ਲਾ ਰਿਹਾ। ਆਸ-ਪਾਸ ਵੀ ਗੱਲ ਕੀਤੀ, ਹੋਰ ਵੀ ਕਈ ਮੋਹਤਬਾਰ ਸ਼ਹਿਰ ਕਸਬੇ ਦੇ ਇੱਥੇ ਮੌਜੂਦ ਸਨ, ਉਹਨਾਂ ਨੇ ਵੀ ਕਿਹਾ ਕਿ ਸਰ ਹੁਣਾਂ ਵੱਲੋਂ ਪੂਰੀ ਡੂੰਘਾਈ 'ਚ ਜਾਂਚ ਕੀਤੀ ਜਾ ਰਹੀ ਹੈ, ਸਾਰੀਆਂ ਆਲੇ ਦੁਆਲੇ ਦੀਆਂ ਦੁਕਾਨਾਂ ਦੇ ਕੈਮਰੇ ਖੰਗਾਲੇ ਜਾ ਰਹੇ ਆ ਤਾਂ ਜੋ ਚੋਰਾਂ ਨੂੰ ਜਲਦੀ ਫੜਿਆ ਜਾਵੇ। ਕਿ ਇੰਚਾਰਜ ਸਾਹਿਬ ਦਾ ਵੀ ਕਹਿਣਾ ਕਿ ਉਹ ਨੇੜੇ ਨੇ, ਲੇਕਿਨ ਚੋਰ ਸ਼ਾਤਰ ਹੁੰਦੇ ਨੇ, ਚੋਰ ਪਤਾ ਨਹੀਂ ਕਿਹੜੀ ਖੁੱਡ ਵਿੱਚ ਲੁਕਿਆ, ਪਰ ਉਹ ਆਪਣੇ ਵੱਲੋਂ ਪੂਰੀ ਜਿਹੜੀ ਮਿਹਨਤ ਕਰ ਰਹੇ ਆ ਔਰ ਉਮੀਦ ਹੈ ਕਿ ਬਹੁਤ ਜਲਦੀ ਜਿਹੜੇ ਚੋਰ ਆ ਉਹਨਾਂ ਨੂੰ ਫੜ ਕੇ ਸਲਾਖਾਂ ਪਿੱਛੇ ਦੇਣਗੇ, ਕਿਉਂਕਿ ਆਮ ਜਨਤਾ ਦੇ ਅੰਦਰੋਂ ਡਰ ਕੱਢਣਾ ਬਹੁਤ ਜ਼ਰੂਰੀ ਹੈ ਤਾਂ ਜੋ ਆਮ ਜਨਤਾ ਬੇਫਿਕਰ ਹੋ ਕੇ ਆਪਣਾ ਕੰਮਕਾਰ ਕਰ ਸਕੇ। ਪਰ ਹਾਂ, ਇੰਨੀ ਗੱਲ ਨੂੰ ਵੀ ਅਸੀਂ ਜ਼ਰੂਰ ਸਮਝੇ ਹਾਂ ਕਿ ਇੱਥੇ ਦੁਕਾਨਾਂ ਬਹੁਤ ਸਾਰੀਆਂ ਨੇ, ਕਸਬਾ ਬਹੁਤ ਵੱਡਾ ਹੈ, ਪਰ ਚੌਂਕੀਦਾਰ ਸਿਰਫ ਇੱਕ ਹੋਣ ਕਰਕੇ ਜਿਹੜਾ ਚੋਰਾਂ ਨੂੰ ਸਮਾਂ ਖੁੱਲ੍ਹਾ ਮਿਲ ਗਿਆ ਤਾਂ ਜੋ ਉਹਨਾਂ ਨੇ ਜਿਹੜਾ ਚੋਰੀ ਦੀ 3 ਦੁਕਾਨਾਂ ਨੂੰ ਨਿਸ਼ਾਨਾ ਬਣਾਇਆ। ਜੇਕਰ ਚੌਂਕੀਦਾਰ ਇੱਕ ਦੀ ਜਗ੍ਹਾ ਜ਼ਿਆਦਾ ਹੁੰਦੇ ਤਾਂ ਸ਼ਾਇਦ ਕੰਟਰੋਲ ਹੋ ਜਾਂਦਾ ਇਸ ਚੋਰੀ ਦੀ ਘਟਨਾ ਦੇ ਉੱਤੇ। ਪਰ ਵੱਡਾ ਸਵਾਲ ਇਹੀ ਹੈ ਕਿ ਚੋਰਾਂ ਦੇ ਹੌਸਲੇ ਜਿਹੜੇ ਆ ਉਹ ਪੂਰੇ ਬੁਲੰਦ ਨੇ। ਇੱਕੋ ਸਮੇਂ 3 ਦੁਕਾਨਾਂ ਨੂੰ ਨਿਸ਼ਾਨਾ ਬਣਾਉਣਾ ਔਰ ਤਿੰਨਾਂ ਦੁਕਾਨਾਂ ਦੇ ਜਿੰਦਰੇ ਭੰਨਣੇ, ਜਿੰਦਰੇ ਭੰਨਣ ਤੋਂ ਬਾਅਦ ਗੱਲਿਆਂ 'ਚੋਂ ਪੈਸੇ ਚੋਰੀ ਕਰਨੇ, ਤਾਂ ਤੁਸੀਂ ਸਮਝ ਸਕਦੇ ਹੋ ਕਿ ਚੋਰਾਂ ਨੂੰ ਸਭ ਕੁਝ ਪਤਾ ਕਿਹੜੀ ਦੁਕਾਨ ਦੇ ਅੰਦਰ ਲੋਕ ਭੰਨ ਕੇ ਉਹਨਾਂ ਨੂੰ ਪੈਸੇ ਮਿਲ ਸਕਦੇ ਆ। ਤਾਂ ਜਿਹੜੀ ਦੁਕਾਨ ਉਹਨਾਂ ਨੂੰ ਈਜ਼ੀ ਲੱਗੀ ਉਸ ਦੁਕਾਨ ਦੇ ਅੰਦਰ ਦਾਖਲ ਹੋ ਗਏ। ਤਾਂ ਅਸੀਂ ਪਹਿਲਾਂ ਹੀ ਬੜੀ ਵਾਰ ਇਹ ਸਵਾਲ ਚੱਕ ਚੁੱਕੇ ਹਾਂ ਕਿ ਚੋਰਾਂ ਦਾ ਨੈਟਵਰਕ ਬਹੁਤ ਤੇਜ਼ ਹੈ। ਜੇ ਕੋਈ ਦੁਕਾਨ ਤੇ ਤੁਹਾਡੀ ਤੇ ਅਣਪਛਾਤਾ ਬੰਦਾ ਬਾਰ-ਬਾਰ ਆਂਦਾ, ਸਮਾਨ ਨਹੀਂ ਖਰੀਦਦਾ, ਤਾਂ ਥੋੜ੍ਹੇ ਚੌਕਸ ਰਿਹਾ ਕਰੋ। ਹੋ ਸਕਦਾ ਤੁਹਾਡੀ ਰੈਕੀ ਕਰਨ ਆਇਆ ਹੋਵੇ, ਘੋਖ ਰੱਖਣ ਆਇਆ ਹੋਵੇ ਕਿ ਤੁਸੀਂ ਸਮਾਨ ਕਿੱਥੇ ਰੱਖ ਰਹੇ ਆ, ਪੈਸੇ ਕਿੱਥੇ ਰੱਖ ਰਹੇ ਆ। ਤੁਹਾਡਾ ਸੁਚੇਤ ਹੋਣਾ, ਤੁਹਾਡਾ ਚੌਕਸ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਵੱਡਾ ਸਵਾਲ ਹੁਣ ਇਹੀ ਹੈ ਕਿ ਜੇ ਚੋਰੀ ਕਰ ਸਕਦੇ ਆ ਤਾਂ ਸੱਟ ਚੋਟ ਵੀ ਮਾਰ ਸਕਦੇ, ਔਰ ਪੁਲਿਸ ਅੱਗੇ ਬੇਨਤੀ ਇਹੀ ਹੈ ਕਿ ਸਖਤੀ ਹੋਣੀ ਬਹੁਤ ਜ਼ਰੂਰੀ ਹੈ।